ਪੰਡ ਲੇਵੇ ਦੀ ਬੰਨੀ ਖੜੀ ਆ ਮਾਂ ਦੀ ਧੀ, ਬਹੁਤ ਸੋਹਣਾ ਲੇਵਾ। ਇਹ ਲੈ ਜਾ ਕਰਾਂ ਇਹ ਪਚਵੰਜਾ ਹਜ਼ਾਰ ਰੁਪਏ ਦੀ ਆਹ ਜਰਸੀ।
ਤਿਆਰ ਬਹੁਤ ਹੋਊ ਬੱਚੀ ਦਾ।
ਵੀ ਮੂੰਹ ਕਿਹੇ ਕਿਹੇ ਜਿਹਾ ਦੇਖ ਲਓ, ਬਲੈਕ ਜੇ ਚ ਮੂੰਹ ਆ, ਟੂਆ ਟੂਆ ਵੀ ਫੁੱਲ ਪੈਂਦਾ ਮੱਥੇ। ਇਹ ਆ ਦੇਖੋ ਲੇਵੇ ਤੋਂ, ਲੇਵੇ ਤੋਂ ਸੋਹਣੀ।
ਇੱਕ ਅਗਲਾ ਕਹਿੰਦਾ ਨਾ ਬਾਈ ਤੂੰ ਇਹਨਾਂ ਦਾ ਮੁੱਲ ਹੀ ਕਰੇਗਾ, ਫਿਰ ਉਹ ਕੋਈ ਸਵਾਦ ਜੀ ਨਹੀਂ ਨਿਕਲਦੀ ਯਾਰ।
ਹਾਂ, ਇਹ ਆ ਦੇਖੋ ਥਣ ਥੁਣ ਜਿਹੜੇ ਹੈਗੇ ਬਾ ਕਮਾਲ ਤੇ ਕੱਦ।
ਹੌਲੀ ਹੌਲੀ ਹੌਲੀ।
ਅੱਛਾ ਬੱਬੂ, ਇਹਦਾ ਕੀ ਰੇਟ ਹੈ?
ਇਹਦਾ ਵੀ ਲੈਣ ਦੇਣ ਪਚਾਸੀ ਹਜ਼ਾਰ ਹੀ ਹੈ ਵੀਰੇ।
ਮਾੜਾ ਮਾੜਾ ਸਿੰਗ ਜਿਹਾ, ਇਹਨੂੰ ਉੱਥੇ ਬੰਨ ਲਾ। ਇਹ ਇਹ ਆ ਦੇਖੋ,
ਇਹ ਮੋੜ ਲਾ ਬਾਈ। ਇਹਦਾ ਵੀਰੇ ਰੇਟ ਜਿਹੜਾ ਅੱਜ ਦਾ ਰੇਟ ਹੈ ਉਹ ਤਾਂ ਹੈਗਾ ਬਿਆਸੀ ਹਜ਼ਾਰ ਰੁਪਿਆ ਲੈਣ ਦੇਣ, ਤੇ ਜੇ ਤਿਆਰ ਹੋਊਗੀ।
ਹਾਏ ਓਏ। ਤੋਂ ਅੱਜ ਫੇਰ ਆਪਾਂ ਬਾਈ ਬੱਬੂ ਕੋਲੇ ਪਹੁੰਚੇ ਹੋਏ ਆਂਗੇ ਪਿੰਡ ਤਖਤਮੱਲ ਦੇ ਵਿੱਚ, ਤੇ ਇਹ ਪਿੰਡ ਰਹਿ ਜਾਂਦਾ ਦੋਸਤੋ ਹਰਿਆਣੇ ਦਾ। ਬਾਕੀ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਇੱਧਰ ਤੁਸੀਂ ਦੇਖ ਲਓ ਵੀ ਇੱਕ ਤਰ੍ਹਾਂ ਦੀ ਨਾ ਵੀ ਜਿਵੇਂ ਆਪਾਂ ਗਾਵਾਂ ਦੀ ਮੰਡੀ ਵਾਲਾ ਕੰਮ ਹੀ ਹੋਇਆ ਖੜਾ। ਤੇ ਆਹ ਇੱਕ ਬਹੁਤ ਸੋਹਣੀ ਇਹ ਆਹ ਦੇਖ ਲਓ ਤੁਸੀਂ ਨਾ, ਆਹ ਜਰਸੀ ਹੈ ਜਿਹੜੀ ਇੱਕ ਮੈਨੂੰ ਐ ਲੱਗਦਾ ਮੈਨੂੰ ਸਾਰਿਆਂ ਨੂੰ ਇਹ ਸਪੈਸ਼ਲ ਲੱਗੀ, ਕੱਲੇ ਸਿੰਗ ਸਿੰਗ ਹੀ ਆ। ਤੇ ਬੱਬੂ ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ ਵੀਰੇ। ਠੀਕ ਹੈ ਭਰਾ, ਵਧੀਆ ਵਧੀਆ, ਚੜ੍ਹਦੀ ਕਲਾ।
ਪਹਿਲਾਂ ਬਾਈ ਦਰਸ਼ਕਾਂ ਨੂੰ ਨਾ ਐਡਰੈਸ ਦੱਸ ਦੇ ਸਮਾਰ ਕੇ।
ਨਾਮ ਮੇਰਾ ਬੱਬੂ ਹੈ ਵੀਰੇ, ਪਿੰਡ ਤਖਤਮਾਲਾ, ਤਹਿਸੀਲ ਕਾਲਾਵਾਲੀ, ਜ਼ਿਲ੍ਹਾ ਸਰਸਾ ਜੀ, ਤਲਵੰਡੀ ਸਾਬੋ ਤੋਂ ਪੰਦਰਾਂ ਕਿਲੋਮੀਟਰ ਦੂਰ ਸਾਈਡ ਤੇ ਵੀਰੇ।
ਠੀਕ ਆ।
ਹਾਂਜੀ,
ਕਾਲੇ ਵਾਲੀ ਤੋਂ ਕਿੰਨਾ ਪੈ ਜਾਂਦਾ?
ਕਾਇਲ ਤੋਂ ਤਿੰਨ ਕਿਲੋਮੀਟਰ ਦੂਰ ਹੈ ਵੀਰੇ।
ਠੀਕ ਆ।
ਹਾਂ
ਬੱਬੂ, ਅੱਜ ਆਪਣੇ ਕੋਲੇ ਮੈਨੂੰ ਐ ਲੱਗਦਾ ਅੱਠ ਨੌ ਨਗ ਹੈਗੇ ਆ ਕਿ ਨਹੀਂ?
ਹਾਂਜੀ, ਹਾਂ ਵੀਰੇ, ਹਾਂ ਹਾਂਜੀ,
ਤੇ ਫਿਰ ਮੈਨੂੰ ਐ ਦੱਸ ਦੇ ਯਾਰ, ਇੱਕ ਖੂੰਜੇ ਦੇ ਵਿੱਚ ਐ ਨਗੀਨਾ ਲਾਈ ਬੈਠਾ ਜਿਹੜੀ, ਪਹਿਲਾਂ ਉੱਥੋਂ ਸਟਾਰਟ ਕਰ ਲਗੇ ਹਨਾ, ਚੱਲ ਫਿਰ ਕਰਾਂ ਲੱਗ ਲਵੇ ਉਹਦੇ।
ਜਿੱਥੋਂ ਮਰਜ਼ੀ ਕਰ ਲਓ ਵੀਰੇ, ਜਿੱਥੋਂ ਮਰਜ਼ੀ ਕਰ ਲਓ।
ਤੇ ਮਿੱਤਰੋ ਇਹ ਕੱਦ ਕਾਠ ਦੀ ਨਾ ਜਿਹੜੀ ਹੈਗੀ ਆ ਮੱਝ, ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਮੱਝ ਕਹਿ ਸਕਦੇ ਆ ਆਪਾਂ। ਤੇ ਬਾਕੀ ਨਾ ਇਹ ਸਿੰਗ ਸੁੰਗ ਤੁਸੀਂ ਦੇਖ ਲਓ, ਇਹ ਆ ਦੇਖ ਲਓ, ਹੁਣ ਕਹਿੰਦੀ ਮੇਰਾ ਮੂੰਹ ਮੈਂ ਆਪ ਹੀ ਦਿਖਾ ਦਿੰਨੀ ਆ। ਇਹ ਬਾਕੀ ਬੱਬੂ ਥੱਲੋਂ ਮਾੜਾ ਜਿਹਾ ਗੇੜਾ ਦਵਾਂ ਫਿਰ ਖੜੀ। ਇਹ ਆ ਦੇਖੋ ਲੇਵੇ ਤੋਂ, ਲੇਵੇ ਤੋਂ ਹੈਗੀ ਬਾ ਕਮਾਲ। ਤੇ ਬੱਬੂ ਇੱਕ ਮਾੜਾ ਜਿਹਾ ਥਣ ਜਾ ਉਹ ਰੱਖਦੀ ਜਿਵੇਂ ਬਾਦੀ ਜੀ ਪਾ ਰੱਖੀ ਹੈ।
ਇਹ ਬਾਦੀ ਜੀ ਪਾ ਰੱਖੇ ਵੀਰੇ ਨੇ। ਹਾਂ ਬਾਦੀ ਜੀ, ਹਾਂਜੀ।
ਅੱਛਾ, ਤੇ ਬੱਬੂ ਜੇ ਗੱਲ ਕਰੀਏ ਇਹ ਕਿੰਨਵੇਂ ਸੂਏ?
ਇਹ ਦੂਜਾ ਸੂਆ ਸੂ ਵੀਰੇ।
ਦੂਜਾ ਸੂਆ ਸੂਗੀ।
ਹਾਂਜੀ, ਦੂਜਾ ਸੂਆ ਵੀਰੇ।
ਠੀਕ ਹੈ, ਦਿਨ ਕਿੰਨੇ ਬਾਕੀ ਪਏ?
ਦੇਣੇ ਦਾ ਇੱਕ ਹਫ਼ਤਾ ਬਾਕੀ ਹਲੇ ਜੀ।
ਇੱਕ ਹਫ਼ਤਾ।
ਹਾਂਜੀ ਵੀਰੇ।
ਤੇ ਮਾਲਕਾਂ ਵੱਲੋਂ ਕੋਈ ਦੁੱਧ ਦੀ ਕੋਈ ਦਿੱਤੀ ਹੈ?
ਦੁੱਧ ਬਾਈ ਪਹਿਲਾਂ ਨੇ ਸਤਾਰਾਂ ਅਠਾਰਾਂ ਕਿਲੋ ਦਿੱਤਾ ਇਹਨੇ, ਐਤਕੀ ਉਮੀਦ ਹੈ ਵੀ ਵੀਹ ਕਿਲੋ ਦੇ ਦੂਗੀ।
ਠੀਕ ਹੈ। ਅੱਛਾ, ਮਤਲਬ ਕੱਦ ਕਾਠ ਵਧ ਗਿਆ ਨਾ ਬੱਬੂ ਜੀ, ਨਾ ਵੀਹ ਵੀ ਸੋਲਾਂ ਸਤਾਰਾਂ ਤਾਂ ਅਠਾਰਾਂ ਤੋਂ।
ਹਾਂ, ਖੁੱਲਾ ਬਾਈ ਜਮਾ। ਹਾਂ ਵੀਰੇ, ਹਾਂ। ਅਠਾਰਾਂ ਤੋਂ ਤਾਂ ਮਰਦੀ ਨਹੀਂ ਬਾਈ, ਅਠਾਰਾਂ ਤੋਂ ਮਰਦੀ ਨਹੀਂ ਜਮਾ ਯਾਰ। ਸੋਲਾਂ ਸਤਾਰਾਂ ਅਠਾਰਾਂ ਕਿਲੋ ਪਹਿਲਾਂ ਤਾਂ ਚੋਇਆ ਹੋਇਆ ਬੰਦਿਆਂ ਨੇ।
ਅੱਛਾ, ਕਿਹੜੇ ਪਿੰਡੋਂ, ਕਿਧਰੇ ਕਿਹੜੇ ਪਾਸੋਂ ਆਈ ਹੈ?
ਹਾਂਜੀ ਵੀਰੇ, ਹਾਂ। ਇਹ ਸਰਸੇ ਏਰੀਏ ਚੋਂ ਆਈ ਵੀਰੇ।
ਸਰਸੇ ਏਰੀਏ ਚੋਂ।
ਹਾਂਜੀ ਹਾਂ, ਹਾਂ ਵੀਰੇ।
ਠੀਕ ਆ, ਸਰਸੇ ਏਰੀਏ ਦੇ ਵਿੱਚੋਂ ਆਈ ਆ ਮੱਝ। ਤੇ ਦੂਜਾ ਸੂਆ ਸੂਗੀ ਹੁਣ
ਹਾਂਜੀ ਹਾਂ, ਇਹ ਪਹਿਲਾਂ ਹਿਸਾਰ ਆਈ ਹੋਈ ਝੋਟੀ ਵੀਰੇ।
ਹਸਾਰੋਂ।
ਹਾਂ,
ਠੀਕ ਆ, ਇਹ ਲੈ ਖੋਲੀ ਕਰਾਂ ਬੱਬੂ, ਕੋਈ ਗੱਲ ਨਹੀਂ ਬੱਬੂ ਤੂੰ ਹੀ ਤੋਰ ਦੇ।
ਤੋਰ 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 ਦੇਣਾ ਬਾਈ, ਕੋਈ ਨੀ।
ਤੇ ਇਹ ਆਪਾਂ ਇਹ ਨਹੀਂ ਕਹਿ ਸਕਦੇ ਵੀ ਜਮਾ ਐਨ ਪਿਓਰ ਮੋਹਰਾ, ਪਰ ਹਾਂ ਹਾਂ ਲੈ ਜਾ।
ਇੱਧਰ ਆ ਜਾ ਵੀਰੇ,
ਇਹ ਆਹ ਦੇਖ ਲਓ ਹੁਣ ਥੱਲੋਂ ਤੁਸੀਂ ਦੇਖ ਲਓ, ਬਾ ਕਮਾਲ ਲੇਵੇ ਵਾਲੀ ਮੱਝ ਹੈ, ਦੂਜਾ ਸੂਆ ਸੂੰਦੀ ਹੈ। ਲੈ ਜਾ ਬੱਬੂ ਇੱਧਰ ਨੂੰ, ਥੋੜਾ ਜਿਹਾ ਸਾਨੂੰ ਹਨੇਰਾ ਜਿਹਾ ਜ਼ਰੂਰ ਹੋ ਗਿਆ। ਇਹ ਆਹ ਦੇਖਿਓ ਥਣ ਥੁਣ ਜਿਹੜੇ ਹੈਗੇ ਬਾ ਕਮਾਲ ਤੇ ਕੱਦ ਕਾਠ ਬਰੀਕ ਚਮੜੀ ਵਾਲੀ।
ਹੌਲੀ ਹੌਲੀ ਹੌਲੀ।
ਇਹ ਆਪਾਂ ਇਹ ਕਹਿ ਸਕਦੇ ਹਾਂ ਵੀ ਮੱਥੇ ਦੇ ਵਿੱਚ ਬਾਲਾ ਗ੍ਰੇਡਡ ਜੀ ਚ ਮੱਝ ਚ ਪੈਂਦੀ ਹੈ ਤੇ ਦੁੱਧ ਬਹੁਤ ਸੋਹਣਾ ਕੱਢੂਗੀ। ਬਾਕੀ ਤੁਸੀਂ ਜਿਹੜੀ ਤਸੱਲੀ ਕਰਨੀ ਹੈ ਮਿੱਤਰੋ ਬਾਈ ਦੇ ਇੱਥੇ ਫਾਰਮ ਤੇ ਪਹੁੰਚ ਕੇ ਕਰਿਓ। ਬੱਬੂ ਇਹਦੇ ਕੋਈ ਟੀਕੇ ਟੂਕੇ ਦਾ ਤਾਂ ਨਹੀਂ ਪਤਾ?
ਨਹੀਂ ਬਾਈ, ਝੂਠ ਨਹੀਂ ਮਾਰਦੇ।
ਠੀਕ ਆ।
ਹਾਂ,
ਆਹ ਦੇਖੋ ਲੇਵੇ ਤੋਂ ਉਹਦਾ ਪੰਡ ਹੀ ਬਣਾਊਗੀ ਹਜੇ ਦਿਨ ਜਿਵੇਂ ਸੱਤ ਪਏ ਆ, ਹਨਾ ਬੱਬੂ?
ਕੱਦ ਵੀਰੇ ਅਗਲਾ ਕਹਿੰਦਾ ਕੱਦ ਮੋਢੇ ਏਡੀ ਹੈ।
ਨਹੀਂ, ਕੱਦ ਬਹੁਤ ਚੰਗਾ।
ਹਾਂ,
ਇੱਥੇ ਹੀ ਬੰਨ੍ਹ ਦੇ ਬੱਬੂ, ਇੱਥੇ ਹੀ ਬੰਨ੍ਹ ਦੇ, ਇੱਥੇ ਹੀ ਬੰਨ੍ਹ ਦੇ। ਅੱਛਾ ਬੱਬੂ, ਜੇ ਹੁਣ ਇਹਦੇ ਮੈਂ ਗੱਲ ਕਰਾਂ ਰੇਟ ਦੀ, ਰੇਟ ਟਾਟਾ ਵਾਟਾ।
ਰੇਟ ਬਾਈ ਜੀ ਟਾਟਾ ਬਾਟਾ ਮੁੱਲ ਇੱਕ ਸੱਤਰ ਕਰਾ ਲਓ, ਪੈਂਹਠ ਕਰਾ ਲਓ, ਡੇਢ ਦੀ ਝੋਟੀ ਦੇ ਦਾਂਗੇ ਆਪਾਂ।
ਹਾਂ, ਡੇਢ ਦੀ।
ਹਾਂਜੀ ਵੀਰੇ,
ਲੈ ਵੀ ਮਿੱਤਰੋ, ਡੇਢ ਦੀ ਝੋਟੀ ਲਿਜਾ ਸਕਦੇ ਹੋ ਤੁਸੀਂ। ਤੇ ਆ ਜਾ ਬੱਬੂ, ਅਗਰ ਅੰਦਰ ਚੱਲ ਗਏ ਕਰਾਂ। ਅੱਛਾ ਅੱਛਾ ਬੱਬੂ, ਕਿਹੜੀ ਗਾਂ ਦਿਖਾਈਏ ਹੁਣ ਮੈਨੂੰ ਐ ਦੱਸ।
ਉਹ ਲਾਸਟ ਹੀ ਦਿਖਾ ਦੇ, ਜਿਹੜੀ ਮਰਜ਼ੀ ਦਿਖਾ ਲੈ ਵੀਰੇ।
ਮੈਂ ਕਹਿਣਾ ਆਹ ਜਿਹੜੀ ਸਾਹਮਣੇ ਜੇ ਖੜੀ ਆ ਲਾਲ ਜੇ ਧਲੇਰੀ ਵਾਲੀ, ਇਹਦੀ ਡਿਟੇਲ ਦੱਸ ਇੱਥੋਂ।
ਹਾਂਜੀ ਹਾਂਜੀ, ਇਹ ਦੂਜਾ ਸੂਆ ਸੂ ਵੀਰੇ।
ਦੂਜਾ ਸੂਆ ਸੂਗੀ।
ਹਾਂ, ਅਜੇ ਇੱਕ ਹਫ਼ਤਾ ਬਾਕੀ ਹੈ ਬਾਈ।
ਅੱਛਾ, ਇੱਕ ਹਫਤਾ।
ਹਾਂਜੀ ਹਾਂ,
ਨਹੀਂ ਯਾਰ, ਮੈਂ ਤੈਨੂੰ ਦੱਸਦਾ ਫਟਵਾਲ ਵਾਂਗੂ ਤਾਂ ਥੱਲੋਂ ਫਲਾਈ ਬੈਠੀ ਐ।
ਨਹੀਂ ਹਫ਼ਤਾ ਪਿਆ ਬਾਈ, ਮਾਲਕਾਂ ਦੇ ਕਹਿਣ ਤੇ ਪਿਆ ਹਫ਼ਤਾ।
ਅੱਛਾ ਠੀਕ ਹੈ।
ਹਾਂਜੀ ਵੀਰੇ,
ਤੇ ਗੱਲਬਾਤ ਜੇ ਇਹਦੀ ਕਰੀਏ ਵੀ ਦੁੱਧ ਦੱਧ
ਇਹ ਦੂਜਾ ਸੂਆ ਬਾਈ, ਪਹਿਲਾਂ ਨੇ ਤੇਈ ਚੌਵੀ ਕਿਲੋ ਦੁੱਧ ਦਿੱਤਾ, ਪੱਚੀ ਕਿਲੋ ਜੋੜ ਤੇ ਭੇਜ ਦਾਂਗੇ ਆਪਾਂ।
ਪੱਚੀ ਕਿਲੋ ਜੋੜ ਤੇ ਭੇਜ ਦੇਗਾ ਪੱਕਾ?
ਹਾਂਜੀ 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 ਬਈ, ਹਾਂ ਜਮਾ ਪੱਕਾ ਬਾਈ। ਉਹਦਾ ਉਹਦਾ ਤੁਹਾਨੂੰ ਬੱਚੀ ਦੱਸੂਗੀ, ਅਸੀਂ ਤਾਂ ਤੀਹ ਬੱਤੀ ਵੀ ਕਹਿ ਦਾਂਗੇ ਬਾਈ।
ਕਮਾਲ ਹੀ ਹੋਈ ਪਈ ਐ। ਨਹੀਂ ਬੱਚੀ ਤੋਰੀ ਫਿਰ। ਲੈ ਵੀ ਤੋਰ ਕਰਾਂ ਸੁੱਖੀ ਕਰਾਂ, ਹੋ ਜਾ ਗਰਮ ਜਾ, ਇਧਰ ਨੂੰ ਕੱਢ ਲਿਆ ਕਰਾਂ। ਸਰੀਰਕ ਬਣਤਰ ਬੁਣਤਰ ਤੁਸੀਂ ਮਿੱਤਰੋ ਆਪ ਦੇਖਣੀ ਹੈ ਵੀ।
ਹਲੇ ਤਾਂ ਬੱਚੀ ਨੇ ਬਹੁਤ ਤਿਆਰ ਹੋਣਾ ਬਾਈ।
ਨਹੀਂ, ਬੱਚੀ ਤਾਂ ਤਿਆਰ ਹੋਊਗੀ। ਬਾਕੀ ਯਾਰ ਮੈਂ ਕਹਿੰਦਾ ਵੀ ਹੁਣ ਵੀ ਬਾ ਕਮਾਲ ਥਣ ਥੁਣ ਦਾ। ਆਹ ਦੇਖੋ, ਇਹ ਆਹ ਦੇਖੋ, ਐਨ ਪੰਡ ਲੇਵੇ ਦੀ ਬੰਨੀ ਖੜੀ ਆ ਮਾਂ ਦੀ ਧੀ, ਬਹੁਤ ਸੋਹਣਾ ਲੇਵਾ। ਇਹ ਲੈ ਜਾ ਕਰਾਂ, ਐ ਚਾਲ ਚੂਲ ਤੋਰ ਤੂਰ ਬਾਹਲੀ ਘੈਂਟ ਹੈ। ਇਹ ਮੋੜਦਾ ਸੁੱਖੀ, ਦੇਖਿਓ ਜਾਗਦੀ ਹੈ ਨਾ ਆ ਮੂੰਹ ਆਦੀ। ਲੈ ਇਹ ਸਾਰੀਆਂ ਮੂੰਹ ਆਪ ਦਿਖਾਉਣੇ।
ਇਹ ਥੋੜੀ ਜਿਹੀ ਐਰ ਸ਼ਹਿਰ ਚ ਪੈਂਦੀ ਬਾਈ,
ਸੋ ਆ ਜਾ ਕਰ, ਐਰ ਸ਼ਹਿਰ ਚ ਪੈਂਦੀ ਹੈ।
ਐਰ ਸ਼ਹਿਰ ਚ ਪੈਂਦੀ ਥੋੜੀ ਜਿਹੀ। ਹਾਂਜੀ ਹਾਂ,
ਮੈਨੂੰ ਐ ਦੱਸ, ਇਧਰਲੇ ਪਾਸੇ ਆ, ਟਾਟਾ ਵਾਟਾ ਦੱਸ ਦੇ ਦਾ,
ਹਾਂਜੀ ਹਾਂਜੀ। ਮੁੱਲ ਕਰਾਉਣ ਨੂੰ ਵੀਰੇ ਨੱਬੇ ਕਰਾ ਲਾ, ਪਚਾਨਵੇਂ ਕਰਾ ਲਾ, ਪਚਾਸੀ ਹਜ਼ਾਰ ਦੀ ਬੱਚੀ ਦੇਵਾਂਗੇ।
ਟਾਟਾ ਵਾਟਾ ਕਰ ਦੇ।
ਹਾਂ, ਟਾਟਾ ਬਾਟੇ ਆ ਬਾਈ, ਬਸ ਛੋੜ ਛੱਪਾ ਕਰ ਦਾਂਗੇ ਇਹਦੇ ਚੋਂ ਹਜ਼ਾਰ ਪੰਜ ਸੌ, ਬਸ ਹਜ਼ਾਰ ਪੰਜ ਸੌ ਛੋੜ ਕਰ ਦਾਂਗੇ।
ਨਹੀਂ ਹੁਣੇ ਹੀ ਕਰ ਦੇ। ਕਿੰਨੀ ਕਰਨੀ ਹੈ? ਹਜ਼ਾਰ ਪੰਜ ਸੌ, ਦੋ ਹਜ਼ਾਰ ਛੋਟ।
ਹਾਂਜੀ ਵੀਰੇ, ਹਾਂ ਛੱਡ ਦਾਂਗੇ ਵੱਡੇ ਵੀਰ।
ਆ ਜਾ ਫਿਰ ਕਰਾਂ ਅੱਗੇ। ਬਾਕੀ ਮਿੱਤਰੋ ਮੈਂ ਤੁਹਾਨੂੰ ਨਾ ਗਾਂ ਦੁਬਾਰੇ ਦਿਖਾਉਣਾ। ਗਾਂ ਹੈਗੀ ਥੱਲੋਂ ਨਾ ਬਹੁਤ ਸੋਹਣੀ।
ਇੱਕ ਅਗਲਾ ਕਹਿੰਦਾ ਨਾ ਬਾਈ ਤੂੰ ਇਹਨਾਂ ਦਾ ਮੁੱਲ ਹੀ ਕਰੇਗਾ, ਫਿਰ ਉਹ ਕੋਈ ਸਵਾਦ ਹੀ ਨਹੀਂ ਨਿਕਲਦੀ ਯਾਰ।
ਹਾਂ, ਮੈਂ ਜਦੋਂ ਤੈਨੂੰ ਕਹਤਾ ਤੈਨੂੰ ਕੋਈ ਲਾਂਭਾ ਨਹੀਂ ਦਿੰਦਾ, ਠੀਕ ਹੈ।
ਹਾਂ,
ਅੱਛਾ, ਆਹ ਚਿੱਟੀ ਜੀ ਦੱਸ ਮੈਨੂੰ, ਕੱਢ ਲਾ ਸੁੱਖੀ।
ਇਹ ਵੀ ਦੂਜਾ ਸੂਆ ਸੂ ਬਾਈ, ਇਹਦੇ ਦਸ ਦਿਨ ਬਾਕੀ ਨੇ ਬੱਚੀ ਦੇ।
ਅੱਛਾ ਠੀਕ ਹੈ, ਦਸ ਦਿਨ ਬਾਕੀ ਹੈ।
ਹਾਂ, ਠੰਡੀ ਸੀ ਲਾ ਬਾਈ।
ਤੇ ਆਹ ਦੇਖ ਲਓ ਮਿੱਤਰੋ, ਖਰਗੋਸ਼ ਵਾਂਗੂ ਇਹ ਜਗਦੀ ਆ, ਹਨਾ, ਡੱਬੇ ਜਿਹੇ ਖਰਗੋਸ਼ ਨਹੀਂ ਹੁੰਦੇ ਜਿਹੇ ਜਿਹੇ। ਤੇ ਲੇਵਾ ਦਿਖਾ ਦਾ, ਆਹ ਦੇਖੋ ਮਾੜੀ ਮੁਣਮੜੀ ਜੀ ਹੈ, ਉਹਦਾ ਤੁਸੀਂ ਫਿਕਰ ਨਾ ਕਰਿਓ। ਬਾਕੀ ਲੇਵਾ ਹਜੇ ਸੋਹਣਾ ਇਹਦਾ ਲੇਵਾ ਨਾ ਤੁਹਾਨੂੰ ਮੈਂ ਦੱਸਾਂਗਾ ਜਦੋਂ ਤਿਆਰ ਹੋ ਗਈ, ਪੱਟਾਂ ਦੇ ਵਿੱਚ ਟੈਟ ਜਿਹਾ ਲੇਵਾ ਰੱਖਣਾ ਇਹਨੇ। ਇਹ ਆਹ ਦੇਖੋ, ਘੁਮਾ ਦੇ ਇਧਰ ਮੂੰਹ ਤੋਂ ਘੁਮਾ ਦੇ ਕਰਾ ਸੁੱਖੀ। ਲੈ ਆਹ ਦੇਖੋ, ਲੈ ਜਾ ਲੈ ਜਾ ਲੈ ਜਾ। ਇਹ ਹੁਣ ਥਣਾ ਥੂਣਾ ਦੀ ਮਗਰਲੇ ਥਣ ਦੇਖ ਲਓ। ਅੱਛਾ ਬੱਬੂ, ਇਹਦਾ ਕੀ ਰੇਟ ਹੈ?
ਇਹਦਾ ਵੀ ਲੈਣ ਦੇਣ ਪਚਾਸੀ ਹਜ਼ਾਰ ਹੀ ਹੈ ਵੀਰੇ,
ਟਾਟਾ ਬਾਟਾ।
ਬਸ ਹਜ਼ਾਰ ਪੰਜ ਸੌ ਛੋੜ ਹੀ ਇਹਦੇ ਚੋਂ ਜੀ।
ਠੀਕ ਹੈ।
ਹਾਂ
ਇਹ ਇਹ ਵੀ ਮਤਲਬ ਚੁਰਾਸੀ ਹਜ਼ਾਰ ਦੀ।
ਹਾਂਜੀ ਵੀਰੇ, ਹਾਂ
ਠੀਕ ਆ। ਇਹ ਆਹ ਦੇਖ ਲਈਏ ਇੱਕ ਵਾਰੀ ਹੋਰ। ਤੇ ਆਹਾ ਵੱਡੀ ਬੈੜ ਕੱਢ ਲਾ ਸੁੱਖੀ ਓਏ, ਇਹਨੂੰ ਬਾਹਰ ਲੈ ਕੇ ਆ ਯਾਰ।
ਇਹ ਲਿਆ ਸੁੱਖੀ ਕਰਾਂ ਲਿਆ, ਇਧਰੋਂ ਦਿਖਾ ਦਈਏ ਇਹਦੀ ਫੇਸ ਦੀ ਬਿਊਟੀ। ਮਾੜਾ ਮਾੜਾ ਸਿੰਗ ਜਿਹਾ, ਇਹਨੂੰ ਉੱਥੇ ਬੰਨ ਲਾ। ਇਹ ਇਹ ਆ ਦੇਖੋ, ਥੱਲੋਂ ਦੇਖੋ ਤੁਸੀਂ ਹਨਾ, ਸੋਹਣੀ ਝੋਲੀ ਤਿਆਰ ਕਰਨੀ ਹੈ।
ਨਹੀਂ ਮੋੜ ਲਾ ਬਾਈ।
ਬਾਕੀ ਕੱਦ ਕਾਠ ਵੀ ਬਹੁਤ।
ਇਹਦਾ ਬਹੁਤ ਤਿਆਰ ਹੋਣਾ ਬੱਚੀ ਨੇ ਬਾਈ, ਇਹਦੇ ਵੀਹ ਦਿਨ ਬਾਕੀ ਨੇ ਬਾਈ।
ਵੀਹ ਦਿਨ ਲੈ ਜਾ, ਲੈ ਜਾ ਸੁੱਖੀ, ਕੋਈ ਗੱਲ ਨਹੀਂ।
ਹਾਂ
ਉਹਨਾਂ ਲਿਆ ਇਹਦਾ ਮੈਂ ਹੋਰ ਦਿਖਾ ਦਾਂ। ਇਹ ਆ ਦੇਖੋ, ਲੈ ਇਹ ਇੰਨਾ ਹਾ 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 ਬਈ ਜਿਹੜੀ ਚ ਨਖਰਾ ਹੋਇਆ ਨਾ ਬੱਬੂ, ਤੇ ਦੁੱਧ ਵੀ ਉਹੀ ਦਿਓ।
ਹਾਂਜੀ ਵੀਰੇ, ਹਾਂ ਹਾਂ ਬਾਈ ਹਾਂ।
ਕਿੰਨਵਾਂ ਸੂਆ ਇਹ?
ਦੁੱਧ ਦੂਜਾ ਸੂਆ ਸੂ ਵੀਰੇ ਇਹ।
ਦੂਜਾ ਸੂਆ, ਠੀਕ ਆ।
ਹਾਂਜੀ ਹਾਂ,
ਤੇ ਕਿੰਨੇ ਦਿਨ ਲੈ ਜੂ ਖੁੱਲੇ?
ਇਹਦੇ ਵੀਹ ਦਿਨ ਬਾਕੀ ਨੇ ਵੀਰੇ।
ਮੈਨੂੰ ਤਾਂ ਐਂ ਲੱਗਦਾ ਯਾਰ ਬੱਬੂ ਇਹ
ਨਹੀਂ, ਵੀਹ ਦਿਨਾਂ ਤੋਂ ਪਹਿਲਾਂ ਪਹਿਲਾਂ ਤਿਆਰ ਹੋ ਜੂ, ਪਰ ਵੀਹ ਦਿਨ ਕਹਿ ਕੇ ਦੇਵਾਂਗੇ ਵੀਰੇ।
ਨਹੀਂ, ਮੈਨੂੰ ਐਂ ਲੱਗਦਾ ਤੇਰੇ ਕੋਲ ਇਹ ਇੱਕ ਅੱਧਾ ਦਿਨ ਹੀ ਹੋਇਆ ਇਹਨੂੰ, ਕਿਉਂ ਥੱਲੇ ਚਿੱਚੜ ਜੇ ਲੱਗੇ ਪਏ ਆ ਹਜੇ।
ਹਾਂ, ਕੱਲ੍ਹ ਹੀ ਆਈ ਸ਼ਾਮ ਨੂੰ ਬਾਈ। ਹਾਂਜੀ ਹਾਂਜੀ, ਨਹੀਂ ਕੱਲ੍ਹ ਸ਼ਾਮ ਨੂੰ ਆਈ ਹੈਗੀ
ਮੈਂ ਮੈਨੂੰ ਆਇਆ ਵੀ ਮੈਨੂੰ ਆਇਆ ਜੇ ਤੇਰਾ ਹਜੇ ਹੱਥ ਫਿਰਿਆ ਨਹੀਂ ਹੈਗਾ।
ਨਾ, ਸ਼ਾਮ ਨੂੰ ਆਈ ਕੱਲ੍ਹ ਹੀ। ਹਾਂ, ਦੁੱਧ ਬਾਈ ਜੀ ਵੀਹ ਤੋਂ ਪਲੱਸ ਪਲੱਸ ਦੇਊਗੀ, ਤੇਈ ਚੌਵੀ ਕਿਲੋ ਖੁੱਲਾ ਦੁੱਧ ਪਾ ਦੂ ਜੀ ਮੈਂ।
ਕਿੰਨਾ ਕੁ ਦੁੱਧ ਪਾ ਦੂਗੀ? ਪਾ ਦੂ। ਮੈਂ ਕਹਿੰਦਾ ਯਾਰ ਇਹ ਜੀ ਬਹਿਰ ਨੂੰ ਸਿੱਟੀ ਹੋਵੇ ਪੱਚੀ ਪੱਚੀ ਕਿਲੋ ਦੁੱਧ ਕਿਹੜਾ ਨਾ ਪਾ ਦੇ।
ਹਾਂ ਜਮਾ ਆਰਾਮ ਨਾਲ ਬਾਈ, ਕਾਠ ਵਾਲੇ ਬਹੁਤ ਹੈ। ਹਾਂਜੀ ਹਾਂਜੀ ਹਾਂ, ਦੇਈ ਚਲੋ ਬਾਈ। ਹਾਂ, ਇਹਦਾ ਵੀਰੇ ਰੇਟ ਜਿਹੜਾ ਅੱਜ ਦਾ ਰੇਟ ਹੈ ਉਹ ਤਾਂ ਹੈਗਾ ਬਿਆਸੀ ਹਜ਼ਾਰ ਰੁਪਇਆ ਲੈਣ ਦੇਣ, ਤੇ ਜੇ ਤਿਆਰ ਹੋਊਗੀ ਤਾਂ ਅੱਡ ਗੱਲ ਹੈ।
ਕੀ ਰੇਟ ਰਹੂ ਇਹਦਾ? ਹਾਏ ਓਏ, ਆ ਮੈਂ ਮੈਂ ਉਹ ਗੱਲ ਨਹੀਂ ਕਹਿੰਦਾ ਬਸ, ਨਾ ਮੈਂ ਕਹਿੰਦਾ ਹੀ ਨਹੀਂ ਹੁਣ, ਉਹ ਗੱਲ ਨਹੀਂ ਕਹਿੰਦਾ।
ਆਪ ਵੀ ਤੁਸੀਂ ਆ ਕੇ ਫੜ ਕੇ ਲੈ ਜਾਓ ਬਾਈ ਆਪਾਂ ਤੋਂ। ਹਾਂਜੀ,
ਆ ਜਾ ਕਰਾਂ, ਮੈਂ ਉਹ ਗੱਲ ਤਾਂ ਨਹੀਂ ਕਹਿੰਦਾ, ਇਹਦੇ ਕੋਲੇ ਕੋਈ ਨਾ ਕੋਈ ਸੱਪ ਹਰ ਇੱਕ ਵਾਰੀ ਹੁੰਦਾ। ਪਿਛਲੀ ਵਾਰੀ ਇਹਦੇ ਕੋਲ ਜਰਸੀ ਜੀ ਸੀਗੀ ਤੇ ਮੈਂ ਉੱਥੇ ਕੁਛ ਟੱਪਾ ਆਖਿਆ ਸੀ, ਤੇ ਆਹ ਗਾਂ ਤੇ ਵੀ ਉਹੀ ਵਰਤਣਾ ਚਾਹੁੰਦਾ ਸੀ, ਪਰ ਹਰ ਵਾਰ ਨਹੀਂ ਆਪਾਂ ਉਹ ਕੰਮ ਕਰਦੇ। ਮੈਨੂੰ ਐਂ ਦੱਸ ਦੇ ਹੁਣ ਸੁਖੀ, ਇਹਨੂੰ ਬਾਹਰ ਕੱਢ ਲਿਆ ਕਰਾਂ। ਇਹ ਬੈੜ ਬੱਬੂ ਕਿੰਨਵੇਂ ਸੂਏ?
ਇਹ ਪਹਿਲਾ ਸੂ ਬਾਈ।
ਪਹਿਲਾ।
ਹਾਂ ਪਹਿਲਣ।
ਬੱਲੇ, ਪਹਿਲਣ ਵਹਿੜ ਯਾਰ, ਪਹਿਲਣ।
ਹਾਂਜੀ ਹਾਂਜੀ, ਪਹਿਲਾ ਸੂ ਬਾਈ।
ਰੇਟ ਕੀ ਰਹੂ ਇਹਦਾ? ਹਾਂ ਨਾ ਰੇਟ ਦੱਸ ਦੇ।
ਇਹ ਅੱਜ ਸੁਬਹ ਹੀ ਆਈ ਆ ਬਾਈ, ਕੱਲ ਤਾਂ ਜ਼ਿਆਦਾ ਤਿਆਰ ਸੀ, ਥੋੜਾ ਲੇਵਾ ਚੱਕ ਗਈ ਬੱਚੀ।
ਹਾਂ ਅੱਛਾ, ਕਿੰਨਾ ਰੇਟ?
ਹਾਂ, ਇਹਦਾ ਰੇਟ ਵੀਰ ਜੀ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਾ, ਨੱਬੇ ਹਜ਼ਾਰ ਦੀ ਬੱਚੀ ਦੇ ਦਾਂਗੇ,
ਲੈ ਵੀ ਮਿੱਤਰੋ ਤੁਹਾਨੂੰ ਇਹ ਇੱਕ ਮਿੰਟ ਆ ਜਾ, ਉਰਾਂ ਆ ਜਾ, ਮੈਂ ਮੂੰਹ ਮਾ ਦਿਖਾ ਦਾਂ।
ਬਸ ਘੱਟ ਵੱਧ ਨਾ ਕਹੇ ਆ ਕੇ।
ਇਹ ਆ ਦੇਖਿਓ, ਦੁੱਧ ਕਿੰਨਾ ਕੁ ਪਾ ਦੂ ਬੱਬੂ?
ਦੁੱਧ ਬਾਈ ਚੌਵੀ ਪੱਚੀ ਕਿਲੋ ਦੇ ਦੂ ਬੱਚੀ, ਥਣ ਤੁਹਾਨੂੰ ਬਹੁਤ ਚੰਗਾ ਲੱਗਿਆ।
ਉਰਾਂ ਲਿਆ, ਉਰਾਂ ਲਿਆ, ਉਰਾਂ ਲਿਆ, ਉਰਾਂ ਲਿਆ। ਆ ਇੱਥੋਂ ਮੂਹਰੋਂ ਜੇ ਫੇਰ ਦਿਖਾ ਦਾਂ। ਲੈ ਵੀ ਆਹ ਗਾਂ ਤੁਸੀਂ ਵਿਆ ਨੱਬੇ ਹਜ਼ਾਰ ਰੁਪਏ ਦੀ, ਨੱਬੇ ਹਜ਼ਾਰ ਜੈਸ ਨੋ, ਨੱਬੇ ਹਜ਼ਾਰ ਰੁਪਏ ਦੀ ਤੁਸੀਂ ਆਹ ਗਾਂ ਖਰੀਦ ਕਰ ਸਕਦੇ ਹੋ ਮਿੱਤਰੋ, ਤੇ ਚੰਗਾ ਦੁੱਧ ਪਾ ਦੂਗੀ ਹਨਾ।
ਬਸ ਦੇਣੀ ਹੈ ਬਾਈ ਜੱਸ ਨੂੰ ਹੀ। ਹਾਂ
ਆਹ ਲੈ, ਲੈ ਜਾ ਸੁਖੀ, ਲੈ ਜਾ, ਬਣਦੇ ਬਣਦੇ ਇਹ ਤਲਿਆਰਿਆਂ ਦੀ ਅਲਕਤ ਮੰਨਦੇ ਆ। ਅੱਛਾ ਬੱਬੂ, ਜਿਵੇਂ ਆਹ ਪੰਜਵੇਂ ਨੰਬਰ ਦੇ ਉੱਤੇ ਆਹ ਵਹਿੜ ਆ ਗਈ ਤੇਰੀ, ਇਹ ਕਿੰਨਵੇਂ ਸੂਏ ਸੂਗੀ?
ਹਾਂਜੀ ਹਾਂਜੀ ਬਾਈ, ਇਹ ਵੀ ਦੂਜਾ ਸੂਆ ਸੂ ਵੀਰੇ।
ਦੂਜਾ ਸੂਆ।
ਹਾਂਜੀ ਹਾਂ, ਹਲੇ ਇਹਦਾ ਇੱਕ ਹਫ਼ਤਾ ਬਾਕੀ ਜੀ।
ਕਿੰਨੇ ਦਿਨ ਬਾਕੀ ਹੈ? ਇੱਕ ਹਫ਼ਤਾ ਬਾਕੀ ਹੈ।
ਹਾਂ ਬਾਈ,
ਕਿੰਨਾ ਕੁ ਦੁੱਧ ਪਾ ਸਕਦੀ ਹੈ
ਦੁੱਧ ਇਹ ਵੀ ਬੱਚੀ ਵੀਹ ਤੋਂ ਪਲੱਸ ਪਲੱਸ ਹੀ ਦੇਣਾ ਵੀਰੇ ਨੇ।
ਹਨਾ? ਵੀਹ ਕਿਲੋ ਦੁੱਧ ਖੁੱਲਾ ਦੇਊਗੀ ਦੇਊਗੀ।
ਹਾਂਜੀ ਹਾਂ, ਖੁੱਲ੍ਹਾ ਜਮਾ। ਹਾਂ ਬਾਈ ਹਾਂ, ਥੋੜਾ ਗਰਮੀਆਂ ਦਾ ਤੋਹਫਾ ਹੈ ਬਾਈ ਇਹ।
ਸੁੱਖੀ ਖੋਲ ਕਰਾਂ। ਆਹ ਗਰਮੀਆਂ ਦਾ ਤੋਹਫਾ, ਗੱਲ ਪੱਕੀ ਹੈ ਤੇਰੀ ਹਨਾ।
ਹਾਂ
ਬਾਕੀ ਬਾਈ ਨੇ ਇਹਦਾ ਸਿਸਟਮ ਜਿਹੜਾ ਉੱਤੇ ਫੁਹਾਰੇ ਫੂਰੇ ਵੀ ਲਾ ਰੱਖੇ ਆ, ਆਹ ਦੇਖ ਲਓ ਤੁਸੀਂ। ਬੇਲ ਬੂਲ ਤੁਸੀਂ ਐਂ ਆਖੋਗੇ ਵੀ ਜਮਾਂ ਲਾਜਵਾਬ ਹੀ ਹੈ ਹਨਾ। ਰੰਗ ਵੀ ਬਹੁਤ ਸੋਹਣਾ, ਬਾਕੀ ਲੇਵਾ ਵੀ ਕਰਮ ਵਾਲੀ ਖੁੱਲਾ ਤਿਆਰ ਕਰਦੀ ਤੁਰੀ ਆਉਂਦੀ ਹੈ। ਆਹ ਦੇਖ ਲਓ ਸੋਹਣਾ ਲੇਵਾ, ਐ ਜੁਗਨੂ ਵਾਂਗੂ ਜਗਦੇ ਆ ਥਣ, ਜਮਾਂ ਚਿੱਟੇ ਚਿੱਟੇ ਲੇਵੇ ਦੇ, ਡੱਬ ਡੁੱਬ ਵੀ ਬਹੁਤ ਸੋਹਣਾ। ਉਰਾਂ ਨੂੰ ਦਿਖਾ ਦੇ ਕਰਾਂ ਇਹਦਾ ਫੇਸ ਦੀ ਬਿਊਟੀ ਸੁੱਖੀ। ਆਹ ਦੇਖ ਓਏ, ਆਹ ਦੇਖ, ਲੈ ਲੈ ਜਾ, ਲੈ ਜਾ।
ਲੈ ਜਾ ਲੈ ਜਾ। ਇਹ ਆਥਣ ਜੀ ਦਾ ਵੇਲਾ ਵੀ ਮੈਨੂੰ ਐ ਲੱਗਦਾ ਸੌਣ ਦੀ ਕਾਹਲੀ ਚ ਹੈ ਹਨਾ। ਆ ਜਾ ਓਏ, ਇੱਕ ਜਿਹੜਾ ਅੰਦਰ ਨਗੀਨਾ ਹੋਰ ਖੜਾ, ਇਹਦਾ ਰੇਟ ਕਿੰਨਾ ਕਰਤਾ ਸੱਚ ਇਹਦਾ?
ਕਿਹੜੀ ਦਾ ਵੀਰੇ? ਇਹ ਪਚਾਸੀ ਹਜ਼ਾਰ ਦੀ ਬੱਚੀ ਦੇ ਦਾਂਗੇ ਇਹ ਵੀ ਯਾਰ।
ਪਚਾਸੀ ਹਜ਼ਾਰ ਦੀ।
ਹਾਂਜੀ ਵੀਰੇ, ਹਾਂ।
ਪਚਾਸੀ, ਚਲੋ ਬਹੁਤ ਸੋਹਣਾ ਰੇਟ ਕੀਤਾ, ਬਾਕੀ ਹੋ ਜੂ ਮੌਕੇ ਤੇ।
ਹਾਂਜੀ ਹਾਂਜੀ ਹਾਂ ਵੀਰੇ।
ਯਾਰ ਜਿਹੜੀ ਆ ਸਿੰਗਾਂ ਵਾਲੀ ਖੜੀ ਹੈਗੀ, ਪਹਿਲਾ ਸੂਆ ਸੂਗੀ, ਦੋ ਦੇ ਦੋ ਦੰਦ ਹੋ ਗਈ ਮੰਨ ਲਾ, ਦੋ ਦੰਦ ਹੋ ਗਈ।
ਇਹ ਪਹਿਲਾ ਸੂਆ ਸੂ ਬਾਈ। ਹਾਂ, ਦੋ ਦੇ ਹਲੇ ਚੱਕਦੀ ਹੈ ਮਤਲਬ ਦਾ। ਹਾਂ ਹਾਂਜੀ ਹਾਂਜੀ ਹਾਂ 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 ਹਾਂਜੀ ਵੀਰੇ।
ਤੇ ਬੱਬੂ ਫਿਰ ਮੈਨੂੰ ਐਂ ਦੱਸ ਵੀ ਮੈਂ ਆਈਡੀਆ ਦੇ ਸਕਦਾ ਇਹਦਾ ਵੀ ਪਹਿਲੇ ਸੂਏ 'ਚ ਨਾ ਬਾਹਲਾ ਕਹੀਏ, ਸੇਵਾ ਚੰਗੀ ਕਰ ਲਈ, ਚੌਦਾਂ ਪੰਦਰਾਂ ਕਿਲੋ ਚੌਦਾਂ ਕਿਲੋ ਦੁੱਧ ਖੁੱਲਾ।
ਹਾਂਜੀ ਹਾਂਜੀ। ਨਾ ਸਤਾਰਾਂ ਅਠਾਰਾਂ ਕਿਲੋ ਦੁੱਧ ਦੇ ਦੂ ਬਾਈ, ਖੁੱਲੇ ਦੇ ਦੂ ਇਹਨਾਂ ਦਾ ਆਰਾਮ ਨਹੀਂ।
ਮੈਂ ਤਾਂ ਜਾਣ ਕੇ ਘੱਟ ਕਿਹਾ ਸੀ, ਜਿਹੜੀ ਇਹਦੀ ਨਸਲ ਹੈ ਨਾ, ਕੱਲੇ ਸਿੰਗ ਹੀ ਨਹੀਂ ਦਿਖਾਏ ਅਗਲੇ ਨੇ ਹਨਾ, ਤੇ ਮੈਨੂੰ ਐਂ ਲੱਗਦਾ ਵੀ ਵਧੀਆ ਦੁੱਧ ਪਾ ਦੂਗੀ ਬੱਬੂ।
ਹਾਂਜੀ ਹਾਂਜੀ, ਨਹੀਂ ਠੀਕ ਹੈ ਬਾਈ। ਹਾਂਜੀ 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 ਹਾਂ। ਇਹ ਸਾਡੇ ਇੱਧਰ ਬਾਈ ਜੀ ਬਾਗੜੇ ਏਰੀਏ 'ਚ ਥੋੜਾ ਸਿੰਗ ਸੁੰਗ ਘੱਟ ਹੀ ਦਿਖਾਉਂਦੇ ਨੇ।
ਅੱਛਾ ਤੁਹਾਡੇ ਹਰਿਆਣੇ 'ਚ, ਠੀਕ ਆ।
ਹਾਂ, ਪਾਮ ਮੰਨਦੇ। ਹਾਂਜੀ ਹਾਂ।
ਜੇ ਗੱਲ ਕਰਕੇ ਬੱਬੂ ਇਹ ਰੇਟ ਇਹਦਾ ਕੀ ਰੇਟ ਰਹੂ?
ਰੇਟ ਇਹਦਾ ਪਚਵੰਜਾ ਹਜ਼ਾਰ ਦੀ ਬੈਠ ਬੱਚੀ ਦੇ ਦੂੰ ਵੀਰੇ।
ਪਚਵੰਜਾ ਦੀ, ਹਜ਼ਾਰ ਰੁਪਿਆ ਆ ਜਾ ਫਿਰ ਕਰਾਂ।
ਹਾਂਜੀ ਬਾਈ, ਛੱਡ ਦੇ ਬਾਈ, ਕੋਈ ਗੱਲ ਨਹੀਂ।
ਪਚਵੰਜਾ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਆਪਾਂ ਬਹਿੜ ਇਹ ਦੇਵਾਂਗੇ ਜਰਸੀ ਨਸਲ ਦੀ।
ਹੌਲੀ।
ਕੱਲੇ ਬਸ ਤੁਹਾਨੂੰ ਮੈਂ ਦੱਸਾਂ ਗੱਲ, ਜੇ ਸਿੰਗ ਨਾ ਹੁੰਦੇ ਇਸੇ ਦਾ ਰੇਟ ਮੈਨੂੰ ਐ ਲੱਗਦਾ ਸੱਠ ਪੈਂਹਠ ਹਜ਼ਾਰ ਰੁਪਈਆ, ਪੈਂਹਠ ਹਜ਼ਾਰ ਰੁਪਈਆ ਮੁੱਲ ਕਰਨਾ ਸੀ। ਤੁਹਾਨੂੰ ਪਚਵੰਜਾ ਹਜ਼ਾਰ ਰੁਪਈਏ ਦੀ ਆਹ ਜਰਸੀ, ਹਫਤਾ ਖੁੱਲਾ ਪਿਆ, ਠੀਕ ਹੈ।
ਤਿਆਰ ਬਹੁਤ ਹੋਊ ਬੱਚੀ ਦਾ, ਹਫਤਾ ਪਿਆ ਬਾਈ। ਹਾਂ, ਤਿਆਰ ਬਹੁਤ ਹੋਣਾ ਬੱਚੀ।
ਉਰੇ ਦਿਖਾਈ ਬੱਬੂ ਇਹਦਾ ਮੂੰਹ ਮਾ ਦਿਖਾ ਹੁਣ। ਇਹ ਆ ਦੇਖੀ, ਲੈ ਲੈ ਦੇਖੋ, ਆ ਦੇਖੋ ਫੇਸ ਦੀ ਬਿਊਟੀ ਵਾਟੀ ਦੇਖ ਲਓ, ਕੱਲੇ ਸਿੰਗ ਨੂੰ ਲੁਕੋ ਲਓ ਬਸ, ਐਂ ਦੇਖ ਲਓ ਵੀ ਸਿੰਗ ਹੈ ਹੀ ਨਹੀਂ, ਠੀਕ ਹੈ। ਫਿਰ ਤੁਹਾਨੂੰ ਐਂ ਦੇਖੋਗੇ ਤੁਸੀਂ ਮੂੰਹ ਕਿਹੇ ਕਿਹੇ ਜਿਹਾ ਦੇਖ ਲਓ, ਬਲੈਕ ਜੇ ਚ ਮੂੰਹ ਆ, ਟੂਆ ਟੂਆ ਵੀ ਫੁੱਲ ਪੈਂਦਾ ਮੱਥੇ 'ਚ। ਇਹ ਆਹ ਦੇਖ ਲਓ ਤੋਰ ਤੂਰ, ਪਹਿਲਾ ਸੂਆ ਸੂਣ ਵਾਲੀ ਆ। ਉਰਾ ਘੁਮਾ ਦੇ ਕਹਿਣਾ ਇਹਨੂੰ ਤਾਂ ਐਂ ਜੀ ਕਰਦਾ ਸੁੱਖੀ, ਮੈਂ ਇੱਕ ਘੰਟਾ ਮੈਂ ਕਹਿੰਦਾ ਯਾਰ ਨਾ ਜੇ ਇਹਦੇ ਤੇ ਕੱਲੀ ਤੇ ਬੋਲਣਾ ਹੋਵੇ, ਦੇਖ ਕੰਨ ਕੁੰਨ ਲੈ ਬੱਬੂ ਏ।
ਹਾਂਜੀ ਵੀਰੇ,
ਜੇ ਇੱਕ ਗੱਲ ਹੋਰ ਕਹਿ ਦਾਂ, ਦੋ ਹਜ਼ਾਰ ਰੁਪਏ ਛੱਡਦੀ ਇਹਦੇ ਚੋਂ ਹੈਂ,
ਛੱਡ ਦੇ ਵੀਰੇ ਯਾਰ, ਕੋਈ ਗੱਲ ਨਹੀਂ, ਤੇਰੀ ਵੀਡੀਓ ਦੇਖ ਕੇ ਉਹ ਵੀ ਛੱਡ ਦੇ ਬਾਈ।
ਬਸ ਠੀਕ ਹੈ।
ਹਾਂ ਹਾਂਜੀ।
ਤਰਵੰਜਾ ਦੀ ਰਹਿ ਗਈ। ਲੈ ਵੀ ਤਰਵੰਜਾ ਹਜ਼ਾਰ ਦੀ ਉਹ ਜਾਂਦੀ ਜਿਹੜੀ ਜਰਸੀ। ਆ ਜਾ ਕਰਾਂ ਬੱਬੂ ਕਰਾਂ, ਅੰਦਰ ਆ ਜਾ। ਠੀਕ ਆ। ਨਹੀਂ ਯਾਰ ਸੋਹਣੀ ਹੈ, ਮੈਨੂੰ ਸੋਹਣੀ ਲੱਗੀ। ਆ ਖੜੀ ਇੱਕ ਨਿੱਕੀ ਜੀ ਓਏ,
ਇਹ ਵੀ ਜਰਸੀ ਕ੍ਰਾਸ ਹੀ ਹੈ ਜੀ, ਦੂਜਾ ਸੂਆ ਸੂ ਬਾਈ, ਹਲੇ ਕੱਚੀ ਹੈ ਬੱਚੀ ਇਹ।
ਇਹ ਸਾਰੀ ਸਾਰੀ ਕ੍ਰਾਸ ਹੀ ਆ ਗਈ ਹਨਾ, ਠੀਕ ਹੈ।
ਹਾਂ, ਕ੍ਰਾਸ ਹੀ ਮਾਲ ਸਾਰਾ ਬਾਈ। ਹਾਂਜੀ ਹਾਂ।
ਬੱਬੂ ਫਿਰ ਇਹਦਾ ਕੀ ਹਿਸਾਬ ਕਿਤਾਬ ਆ?
ਇਹ ਜੇ ਕੋਈ ਅੱਜ ਲਊ ਬਾਈ, ਦੂਜਾ ਸੂਆ ਸੂਗੀ, ਦੁੱਧ ਵੀਹ ਬਾਈ ਕਿਲੋ ਦੀ ਓਟ ਆਪਣੀ। ਅੱਜ ਲਊ ਕੋਈ ਪੈਂਹਠ ਹਜ਼ਾਰ ਦੀ ਦੇ ਦਾਂਗੇ, ਤਿਆਰ ਹੋਈ ਅੱਡ ਮੁੱਲ ਜੀ ਦੇ ਦਾਂਗੇ ਵੱਡੇ ਵੀਰ, ਕੋਈ ਗੱਲ ਨਹੀਂ, ਕਹਿ ਤਾ ਤਾਂ ਕਹਿ ਤਾ ਜੀ।
ਹੂੰ ਯਾਰ ਸੱਠ ਦੀ ਦੇ ਦੇ ਹੈਂ, ਠੀਕ ਹੈ ਯਾਰ। ਇਹਦਾ ਫਿਰ ਤਾਂ ਯਾਰ ਨਹੀਂ, ਬੱਚੀ ਤਾਂ ਵੀ ਚੰਗੀ ਆ ਓਏ ਹਨਾ, ਸ਼ਾਹ ਕਾਲਾ ਰੰਗ ਪਾਉਂਦੀ ਐ।
ਹਾਂਜੀ ਹਾਂਜੀ।
ਇਹ ਲੈ ਜਾ ਕਰਾਂ, ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਆਹ ਤੁਹਾਨੂੰ ਮੈਂ ਕੋਲੋਂ ਦਿਖਾਉਣਾ।
ਬਹੁਤ ਨੱਬ ਭਰਨਾ ਬੱਚੀ ਨੇ ਬਾਈ ਇਹਨੇ, ਸਾਹਮਣੇ ਤਾਂ ਪਊਗੀ ਦਸ ਦਿਨ, ਲੇਵਾ ਲੂਵਾ ਬਹੁਤ ਲਾਊਗੀ।
ਠੰਡੀ ਠੰਡੀ ਸੀਲ ਪੂਰੀ ਆ। ਨਹੀਂ ਸਾਂਭ ਸਾਂਭੇ ਤੋਂ ਬਿਨਾਂ ਤਾਂ ਕੁਝ ਵੀ ਨਹੀਂ।
ਹਾਂਜੀ ਹਾਂ, ਸਰੀਰ ਬਹੁਤ ਚੰਗਾ ਬਾਈ, ਥਣ ਥਣ ਬਹੁਤ ਚੰਗਾ ਲੱਗੇ।
ਉਰਾਂ ਕਰ ਲਾ ਮੂੰਹ ਕਰਿਆ ਇਹਦਾ। ਲੈ ਵੀ ਮਿੱਤਰੋ ਹਨੇਰੀ ਵੀ ਚੜ੍ਹਦੀ ਤੁਰੀ ਆਉਂਦੀ ਐ।
ਇਹ ਆ ਦੇਖ ਲਓ, ਹਰਿਆਣੇ 'ਚ ਪਹੁੰਚੇ ਅੱਜ ਆਪਾਂ। ਫੇਸ ਦੀ ਬਿਊਟੀ ਤੇ ਇਧਰੋਂ ਥਣ ਥੁਣ ਐਨ ਪੂਰਾ ਮੁੱਠੀ ਵਾਲਾ।
ਹਾਂਜੀ ਹਾਂ ਬਾਈ।
ਸੱਠ ਦੀ ਆਖਿਆ ਨਾ ਆਪਾਂ?
ਬਸ ਜੱਸ ਨੂੰ ਹੀ ਹੈ ਵੀਰੇ, ਪੈਂਹਠ ਹਜ਼ਾਰ ਦੀ ਕਿਹਾ ਸੀ, ਤੂੰ ਸੱਠ ਦੀ ਬੋਲ ਤਾਂ ਆਪਾਂ ਚੁੱਪ ਕਰ ਗਏ ਪਹਿਲਾਂ ਜਿਹੜਾ ਅੱਗੇ।
ਬਸ ਠੀਕ ਹੈ, ਨਹੀਂ ਲੋਟ ਆ ਕੰਮ, ਮੁੱਲ ਉਹੋ ਜਿਹੀ ਕਰੀਏ।
ਹਾਂਜੀ ਬਾਈ। ਹਾਂਜੀ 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 ਵੀਰੇ।
ਨਾਲੇ ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਮੁੱਲ ਸਹੀ ਕਰਨ ਦਾ ਨਾ
ਫੇਰ ਹੀ ਬਾਈ ਐਵੇਂ ਆਪਾਂ ਲੱਖ ਲੱਖ ਮੰਗੀ ਜਾਂ ਡੂਢ ਡੂਢ ਲੱਖ ਮੰਗੀ, ਉਹਦਾ ਕੋਈ ਫਾਇਦਾ ਨਹੀਂ ਜੀ।
ਪਿੰਡ ਪਿੰਡਾਂ ਦੇ ਵਿੱਚ ਤੁਹਾਨੂੰ ਇਹ ਕਹਿੰਦੇ ਤੁਸੀਂ ਤਾਂ ਇੰਨਾ ਇੰਨਾ ਮੰਗੀ ਜਾਂਦੇ ਹੋ, ਠੀਕ ਹੈ ਨਾ ਗੱਲ?
ਹਾਂਜੀ ਵੀਰੇ, ਹਾਂ ਹਾਂਜੀ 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 ਹਾਂ ਬਾਈ।
ਆਪੇ ਹੀ ਰੇਟ ਚੱਕਣ ਵਾਲੇ ਹੁੰਦੇ ਆ।
ਹਾਂਜੀ ਹਾਂ, ਇਹ ਤਾਂ ਹੈ ਬਾਈ,
ਫਿਰ ਤੇਰੇ ਵਰਗਾ ਵੀਰ ਭਾਈ ਤਾਂ ਸਮਝ ਜਾਂਦਾ, ਤੇ ਜਿਹੜੇ ਆਪਾਂ ਹੋਰ ਕਿਸੇ ਨੂੰ ਮੱਥਾ ਮਾਰ ਗਏ,
ਸਹੀ ਗੱਲ ਹੈ ਜੀ। ਬਾਕੀ ਬਾਈ ਜੀ ਜੇ ਜਾਇ ਰੇਟ ਦੇਵਾਂ ਤਾਂ ਮਾਲਾ ਗਾਹਕ ਆ ਵੀ ਜਾਂਦਾ ਬਾਈ ਯਾਰ। ਹੁਣ ਜੇ ਆਪਾਂ ਇਹਨਾਂ ਡੇਢ ਡੇਢ ਲੱਖ ਮੰਗ ਲਿਆ, ਕੌਣ ਆਉਂਦਾ ਬਾਈ?
ਹਾਂ ਨਹੀਂ ਕੋਈ ਨਹੀਂ ਆਉਂਦਾ।
ਹੈ
ਅੱਛਾ ਯਾਰ, ਇੱਕ ਨਾ ਤੇਰੀ ਉਹ ਪਹਿਲੀ ਨੰਬਰ ਦੇ ਉੱਤੇ ਖੜੀ ਹੈ,
ਉਹ ਸੂਈ ਹੋਈ ਬੱਚੀ ਹੈ ਵੀਰੇ, ਅੱਜ ਚੌਥਾ ਦਿਨ ਹੈ ਸੂਈ ਨੂੰ, ਹੁਣ ਪੰਦਰਾਂ ਕਿਲੋ ਦੁੱਧ ਚਵਾ ਦੂੰਗਾ, ਦੋ ਟਾਈਮ ਮਾਲਕ ਚਵਾ ਚੋ ਕੇ ਫੇਰ ਲੈ ਜਾਣ।
ਪੰਦਰਾਂ ਪੰਦਰਾਂ ਕਿਲੋ ਖੋਲੀ ਕਰਾਂ ਸੁੱਖੀ।
ਹਾਂਜੀ ਬਾਈ ਹਾਂ।
ਇਹ ਦੇਖ ਲਓ ਤੁਸੀਂ ਮਿੱਤਰੋ, ਪੰਦਰਾਂ ਕਿਲੋ ਦੁੱਧ ਤੇ ਮੂੰਹ ਆ।
ਇਹ ਬਣੀ ਬਹੁਤ ਸੀ ਬਾਈ, ਅੱਜ ਤੀਜਾ ਦਿਨ ਹੁਣ ਤਾਂ ਸਾਫ਼ ਕਰੀ ਹੋਈ ਹੈਗੀ।
ਅੱਛਾ ਠੀਕ ਆ, ਲੈ ਵੀ ਚੈੱਕ ਕਰਿਓ ਇਹਦਾ ਰੇਟ ਜਿਹੜਾ ਹੈ ਨਾ, ਇਹ ਇਹਦਾ ਪੁੱਛਦੇ ਆ।
ਹਾਂ,
ਪੰਦਰਾਂ ਕਿਲੋ ਦੁੱਧ ਬਾਈ ਕਹਿੰਦਾ ਤਵਾ ਚੋ ਕੇ ਲੈ ਜੀ ਕੋਈ।
ਅਠਾਰਾਂ ਉੱਨੀ ਕਿਲੋ ਦੁੱਧ ਦੀ ਉੱਡਦੇ ਭੇਜ ਦਿਆਂ ਬਾਈ, ਅੱਜ ਤੀਜਾ ਦਿਨ ਹੁਣ ਬੌਲਾ ਚਵਾ ਦਿਆਂ ਪੰਦਰਾਂ ਕਿਲੋ।
ਯਾਰ ਮੈਂ ਕਹਿੰਦਾ ਪੰਦਰਾਂ ਹੀ ਦੇ ਦੇ, ਬਹੁਤ ਹੈ।
ਪੰਦਰਾਂ ਤਾਂ ਡੱਬੇ ਮਰਵਾ ਦਿਆਂਗੇ, ਜਿਹੜਾ ਮਰਜ਼ੀ ਆ ਜੇ, ਪੰਦਰਾਂ ਤਾਂ ਡੱਬੇ ਮਾਰ ਕੇ ਲੈ ਜੇ।
ਹੈਂ ਪੰਦਰਾਂ ਦੇਈ ਜਾਵੇ, ਗਰਮੀ ਆ। ਆਹ ਦੇਖੋ ਮੂੰਹ ਮਾ ਬੜਾ ਸੋਹਣਾ, ਬਾਕੀ ਥਣ ਥੁਣ ਚੈੱਕ ਕਰ ਲਓ। ਅੱਛਾ ਕੀ ਰੇਟ ਤੇ ਇਹਦਾ?
ਰੇਟ ਇਹਦਾ ਜੋ ਮਰਜ਼ੀ ਕਰਾ ਲਾ ਵੀਰੇ, ਅਠਵੰਜਾ ਹਜ਼ਾਰ ਦੀ ਦੇ ਦੂੰਗਾ, ਸੱਠ ਹਜ਼ਾਰ ਦਾ ਸੌਦਾ, ਦੋ ਹਜ਼ਾਰ ਛੋੜ ਆ ਬਸ।
ਪਚਵੰਜਾ ਦੀ ਹੈਂ, ਅਠਵੰਜਾ ਦੀ, ਦੋ ਹਜ਼ਾਰ ਮਾਨ ਕਰਦੇ ਯਾਰ, ਛਪੰਜਾ ਹਜ਼ਾਰ ਦੀ ਹੈਂ।
ਨਹੀਂ ਬਾਈ, ਅਠਵੰਜਾ ਦੀ, ਅਠਵੰਜਾ ਹਜ਼ਾਰ ਦੀ ਦੇ ਦਾਂਗੇ। ਹਾਂ ਕੋਈ ਗੱਲ ਨਹੀਂ ਬਾਈ, ਦੇ ਦਾਂਗੇ, ਦੇ ਦਾਂਗੇ, ਹੋਰ ਦੱਸ ਦੇ ਦਾਂਗੇ ਵੀਰੇ, ਆ ਜਿਹੜਾ ਮਰਜ਼ੀ ਆ ਕੇ ਜਮਾ ਚੋ ਕੇ ਦੋ ਟਾਈਮ ਬਾਈ ਜੀ ਇੱਥੇ ਧਾਰ ਚੋ ਕੇ ਰਹਿ ਕੇ ਫੇਰ ਲੈ ਜਾਓ।
ਚੱਲ ਠੀਕ ਹੈ, ਦੁੱਧ ਤਾਂ ਪੂਰਾ ਹੈ, ਕਿਲੋ ਦੁੱਧ ਹੀ ਦਸ ਕਿਲੋ ਦੇਵੇਂ
ਜਿਹੜੀ ਗੱਲ ਕਰ ਲਈ ਉਦੋਂ ਭਾਈ ਦੇ ਨੇ ਬਾਈ, ਬਿਲਕੁਲ ਜਿਵੇਂ ਕਹਿਤਾ ਤੂੰ ਭਾਈ ਦੇ ਨੇ।
ਛਪੰਜਾ ਹਜ਼ਾਰ ਦੀ। ਠੀਕ ਆ, ਚੱਲ ਫਿਰ।
ਆਪਾਂ
ਅੱਛਾ ਬੱਬੂ ਜੇ ਗੱਲ ਕਰਕੇ,
ਆਪਾਂ ਜਾਇਜ਼ ਨਫੇ ਵਾਲੇ ਆ ਬਾਈ।
ਠੀਕ ਹੈ ਯਾਰ, ਉਹ ਆਏ ਆ ਵੀ ਗਾਵਾਂ ਚਲੋ ਤੇਰੇ ਕੋਲ ਹਰ ਹਫਤੇ ਦੇ ਹਫਤੇ ਹੁੰਦੀ ਹੈ ਹਨਾ।
ਹਾਂਜੀ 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 ਵੀਰੇ।
ਅੱਛਾ ਬੱਬੂ ਜੇ ਮੈਂ ਹੁਣ ਗੱਲ ਕਰਾਂ ਨੰਬਰ ਦੀ, ਫੋਨ ਨੰਬਰ ਕਿੰਨਾ ਆਪਣਾ?
ਫੋਨ ਨੰਬਰ ਮੇਰਾ ਚੁਰਾਨਵੇਂ ਛੇ ਸੌ ਇਕਹੱਤਰ ਸੱਤਰ ਚਾਰ ਸੌ ਇਕਹੱਤਰ ਜੀ, ਉਨਾਸੀ ਅੱਠ ਸੌ ਉਣਾਨਵੇਂ ਦਸ ਛੇ ਸੌ ਅਠਾਹਠ।
ਠੀਕ ਆ ਬੱਬੂ, ਰੂਟੀਨ ਦੇ ਵਿੱਚ ਕਿੰਨੇ ਕੁ ਪਸ਼ੂ ਰੂਟੀਨ ਦੇ ਵਿੱਚ ਆਉਂਦੇ ਜਾਂਦੇ?
ਹਾਂਜੀ। ਟੀਨ ਚ ਵੀਰ ਜੀ ਦਸ ਬਾਰਾਂ ਗਾਵਾਂ ਤਾਂ ਆਪਣੇ ਕੋਲ ਹੁੰਦੀਆਂ ਹਰ ਵਕਤ, ਜਦੋਂ ਮਰਜ਼ੀ ਆ ਜਾਓ।
ਜਦੋਂ ਮਰਜ਼ੀ ਆ ਜਾਓ।
ਹਾਂਜੀ ਵੀਰੇ ਹਾਂ।
ਠੀਕ ਆ, ਤੇ ਜੇ ਗੱਲ ਕਰਕੇ ਬਾਹਰਲਾ ਗਾਹਕ ਗੂਕ ਜੇ ਕਿਸੇ ਨੂੰ ਉਹ ਚਾਹੀਦੀ ਆ ਹੁਣ, ਤੇ ਰਹਿਣ ਰੂਣ ਦਾ ਪੂਰਾ ਪ੍ਰਬੰਧ ਹੈ।
ਹਾਂਜੀ ਹਾਂਜੀ ਭੇਜ ਸਕਦੇ ਵੀਰੇ। ਹਾਂ, ਰਹਿਣ ਨੂੰ ਵਾਧੂ ਵਿਵਸਥਾ ਆਪਣੇ ਕੋਲ ਸਭ ਖੁੱਲ੍ਹਾ ਜੀ।
ਚਲੋ ਚੰਗੀ ਗੱਲ ਆ, ਤੇ ਧੰਨਵਾਦ ਤੇਰਾ।
ਹਾਂ।
ਲੈ ਵੀ ਜੇ ਕਿਸੇ ਨੂੰ ਕੋਈ ਵੀ ਗਾਂ ਬਾਈ ਦੇ ਘਰੋਂ ਪਸੰਦ ਆਉਂਦੀ ਹੈ, ਇੱਥੇ ਆਇਓ ਤੁਸੀਂ, ਪਹੁੰਚ ਕੇ ਹੈ ਨਾ ਤਸੱਲੀ ਕਰਕੇ ਆਪਦੀ ਦੋ ਡੰਗ ਦੀ ਚਵਾਈ ਸੂਈ ਹੋਈਆਂ ਦੀ ਤਾਂ ਦੋ ਡੰਗ ਦੀ ਚਵਾਈ ਕਰ ਲਿਓ, ਤੇ ਜਿਹੜੀ ਹੈਗੀ ਸੂਣ ਵਾਲੀ, ਜਿਹੜੀ ਆਹ ਗਿੱਟਕ ਜੀ ਖੜੀ ਹੈ ਨਾ, ਇਹ ਜੀ ਨੂੰ ਤਾਂ ਜਮੈਨ ਫੁੱਲਾਂ ਵਾਂਗੂ ਚੱਕ ਕੇ ਲੈ ਜਾਓ, ਬਹੁਤ ਸੋਹਣਾ ਦੁੱਧ ਕੱਢਣਾ ਇਹਨੇ। ਤੇ ਵੀਡੀਓ ਪਸੰਦ ਲੱਗੀ ਕਮੈਂਟ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜਿੰਨੇ ਵੀ ਵੀਰ ਵੀਡੀਓ ਸ਼ੇਅਰ ਕਰਦੇ ਹੁੰਦੇ।